ਸਤਿਗੁਰਾਂ ਦੀ ਅਪਾਰ ਕਿਰਪਾ ਮਿਹਰਮ ਸਦਕਾ ਸਾਨੂੰ ਹਰ ਰੋਜ਼ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਇਹ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ, ਕਿਉਂਕਿ ਬਿਨਾਂ ਭਾਗਾਂ ਤੋਂ ਪਾਤਸ਼ਾਹ ਦੀ ਸੰਗਤ ਵੀ ਨਹੀਂ ਕੀਤੀ ਜਾ ਸਕਦੀ। ਜੇ ਗੁਰੂ ਦੀ ਮਿਹਰਮਤ ਹੋਏਗੀ, ਗੁਰੂ ਦੀ ਕਿਰਪਾ ਹੋਏਗੀ ਤਾਂ ਸੰਗਤ ਕਰ ਸਕਦੇ ਆ, ਨਹੀਂ ਤਾਂ ਨਹੀਂ ਕਰ ਸਕਦੇ। ਇਹ ਸੱਚਾਈ ਹੈ। ਤੇ ਸਤਿਗੁਰਾਂ ਨੇ ਤਾਂ ਬਾਣੀ ਵਿੱਚ ਸਮਝਾਉਣਾ ਕੀਤਾ ਹੈ ਕਿ ਦੇਖੋ, ਇੱਕ ਸਮਾਂ ਹੁੰਦਾ ਹੈ ਬੰਦਗੀ ਕਰਨ ਦਾ। ਅੱਜ ਕੱਲ੍ਹ ਜਿਵੇਂ ਨੌਜਵਾਨਾਂ ਦੇ ਵਿੱਚ ਇਹ ਗੱਲ ਬੜੀ ਪ੍ਰਚਲਿਤ ਹੋ ਚੁੱਕੀ ਆ ਕਿ ਜਦੋਂ ਬੁਢੇਪਾ ਆਏਗਾ ਉਦੋਂ ਬੰਦਗੀ ਕਰ ਲਾਂਗੇ, ਹੁਣ ਕਰਨ ਦੀ ਕੀ ਲੋੜ ਹੈ, ਹੁਣ ਜਵਾਨੀ ਹੈਗੀ ਹੈ ਤੇ ਜਿੰਨਾ ਹੋ ਸਕਦਾ ਐਸ਼ ਪ੍ਰਸਤੀ ਕਰ ਲਈਏ, ਜਿੰਨਾ ਹੋ ਸਕਦਾ ਆਪਣੀ ਜ਼ਿੰਦਗੀ ਨੂੰ ਜਿਉ ਲਈਏ। ਇਹ ਮਨਾਂ ਦੇ ਵਿੱਚ ਬੜੇ ਵਹਿਮ ਪਏ ਹੋਏ ਆ ਕਿ ਅਸੀਂ ਇੱਦਾਂ ਕਰੀਏ। ਪਰ ਜੇ ਅਸੀਂ ਇਹੀ ਸ਼ਬਦ ਜਾਂ ਇਹੀ ਵਿਚਾਰ ਅਸੀਂ ਗੁਰਬਾਣੀ ਤੋਂ ਸੇਧ ਲੈਂਦੇ ਹੋਏ ਕਰਦੇ ਹਾਂ ਤੇ ਸਤਿਗੁਰ ਦੀਨ ਦਿਆਲ ਦੀ ਬਾਣੀ ਨੇ ਸਾਨੂੰ ਸਮਝਾਉਣਾ ਕੀਤਾ ਹੋਇਆ ਹੈ ਕਿ ਹਰੇਕ ਸਵਾਸ ਦੇ ਨਾਲ ਪਰਮੇਸ਼ਰ ਦਾ ਨਾਮ ਧਿਆਣਾ। ਹਰੇਕ ਸਵਾਸ ਤਾਂ ਫਿਰ ਭਾਵੇਂ ਜਵਾਨੀ ਦਾ ਹੀ ਹੋਵੇ ਤੇ ਚਾਹੇ ਬੁਢੇਪੇ ਦਾ ਹੋਵੇ। ਤੇ ਜਿਹੜਾ ਇਹ ਸਮਝਦਾ ਆ ਕਿ ਜਵਾਨੀ ਦੇ ਇਸ ਪਲਾਂ ਦੇ ਵਿੱਚ ਰੱਬ ਦਾ ਨਾਮ ਨਹੀਂ ਜਪ ਸਕਦਾ, ਉਹ ਬੁਢੇਪੇ 'ਚ ਕਿੱਥੋਂ ਜਪੂਗਾ? ਸਤਿਗੁਰੂ ਨੇ ਤਾਂ ਬਾਣੀ ਵਿੱਚ ਵੀ ਸਮਝਾਉਣਾ ਕੀਤਾ ਹੋਇਆ। ਕਹਿੰਦੇ ਮੰਨ ਲਓ ਵੀ ਜੇ ਅੱਖਾਂ ਦੇ ਵਿੱਚੋਂ ਪਾਣੀ ਨਿਕਲਣ ਲੱਗ ਪਿਆ, ਤਨ ਕਮਜ਼ੋਰ ਹੋ ਗਿਆ, ਕੇਸ ਚਿੱਟੇ ਹੋ ਗਏ, ਤੇਰੇ ਗਲੇ ਦੇ ਵਿੱਚੋਂ ਸ਼ਬਦ ਨਹੀਂ ਨਿਕਲਦੇ ਪਏ ਹੈ, ਤੇ ਉਦੋਂ ਕੀ ਤੂੰ ਰੱਬ ਦਾ ਨਾਮ ਜਪੇਗਾ, ਕੀ ਕਰੇਗਾ ਦੱਸ? ਬੜਾ ਸੋਹਣਾ ਭਗਤ ਭੀਖਣ ਜੀ ਨੇ ਆਪਣੇ ਪਾਵਨ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੋਇਆ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਛੇ ਸੌ ਉਨਾਹਠ ਦੇ ਉੱਤੇ ਕਹਿੰਦੇ ਨੇ, ਨੈਣੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁਧਵਾਨੀ। ਹੁਣ ਦੇਖੋ ਬੁਢੇਪੇ ਦੇ ਲੱਛਣ ਕੀ ਹੁੰਦੇ ਨੇ। ਜਦੋਂ ਸਰੀਰ ਬਿਰਧ ਹੋ ਜਾਂਦਾ ਆ ਤਾਂ ਬੰਦੇ ਨੂੰ ਸਭ ਤੋਂ ਪਹਿਲਾਂ ਅੱਖਾਂ ਤੋਂ ਦਿਖਣਾ ਘੱਟ ਹੋ ਜਾਂਦਾ, ਕਈਆਂ ਨੂੰ ਕੰਨਾਂ ਤੋਂ ਸੁਣਨਾ ਘੱਟ ਹੋ ਜਾਂਦਾ, ਫਿਰ ਸਰੀਰ ਜਿਹੜਾ ਆ ਉਹ ਕਮਜ਼ੋਰ ਹੋ ਜਾਂਦਾ ਆ ਤੇ ਕੇਸ ਜਿਹੜੇ ਆ ਉਹ ਚਿੱਟੇ ਹੋ ਜਾਂਦੇ ਆ। ਇਹ ਨਿਸ਼ਾਨੀ ਹੁੰਦੀ ਆ ਕਿ ਬੁਢੇਪਾ ਆ ਰਿਹਾ। ਹੁਣ ਕਹਿੰਦੇ ਜਦੋਂ ਸਾਡੇ ਸਰੀਰ ਵਿੱਚ ਇਹ ਕਮੀਆਂ ਆ ਜਾਣਗੀਆਂ ਤੇ ਕੀ ਅਸੀਂ ਰੱਬ ਦਾ ਨਾਮ ਜਪ ਸਕਦੇ ਹਾਂ?
ਹੁਣ ਇਹ ਗੱਲ ਇਹ ਨਹੀਂ ਹੈ ਕਿ ਨਹੀਂ ਜਪ ਸਕਦੇ ਜਾਂ ਜਪ ਸਕਦੇ ਹਾਂ। ਗੱਲ ਇਹ ਆ ਕਿ ਜਦੋਂ ਸਮਰੱਥ ਸੀ, ਜਦੋਂ ਅਸੀਂ ਰੱਬ ਦਾ ਨਾਮ ਬਿਨਾਂ ਝਿਜਕੇ ਜਪ ਸਕਦੇ ਸੀ, ਜਦੋਂ ਅਸੀਂ ਪਰਮੇਸ਼ਰ ਦੀ ਬੰਦਗੀ ਬਿਨਾਂ ਕਿਸੇ ਤਕਲੀਫ ਤੋਂ ਵੀ ਕਰ ਸਕਦੇ ਸੀ, ਭਾਵ ਜਵਾਨੀ ਹੋਵੇ, ਜਵਾਨੀ 'ਚ ਨਾ ਤਾਂ ਦੇਖੋ ਅੱਖਾਂ ਤੋਂ ਕੋਈ ਪਰੇਸ਼ਾਨੀ, ਨਾ ਕੰਨਾਂ ਤੋਂ ਕੋਈ ਪਰੇਸ਼ਾਨੀ, ਨਾ ਬੈਠਣ ਦੀ ਕੋਈ ਪਰੇਸ਼ਾਨੀ, ਨਾ ਲੱਕ 'ਚ ਦਰਦ। ਪਰ ਜਿਹੜਾ ਬੁਢੇਪਾ ਆ ਉਹਦੇ ਵਿੱਚ ਤਾਂ ਇਹ ਸਰੀਰ ਦੇ ਬਿਰਧ ਹੋਣ ਕਰਕੇ ਇਹ ਹਾਲਾਤ ਪੈਦਾ ਹੋਣੇ ਹੀ ਹੋਣੇ। ਸੋ ਇਸ ਕਰਕੇ ਸਤਿਗੁਰੂ ਦੀਨ ਦਿਆਲ ਨੇ ਬਾਣੀ ਵਿੱਚ ਸਮਝਾਉਣਾ ਕਿਤੇ ਵੀ ਜਦੋਂ ਬੰਦਿਆਂ ਵੀ ਜਵਾਨੀ ਦਾ ਸਮਾਂ ਸੀ ਉਸ ਨੂੰ ਸੰਭਾਲਿਆ ਨਹੀਂ ਹੈਗਾ, ਬੁਢੇਪੇ ਦੇ ਵਿੱਚ ਆ ਕੇ ਕਹਿਣਾ ਹੈ ਕਿ ਮੈਂ ਰੱਬ ਦਾ ਨਾਮ ਜਪਣਾ ਆ। ਨੈਣੋ ਨੀਰ ਬਹਿ ਤਨ ਕੀਨਾ ਭਏ ਕੇਸ ਦਦਵਾਨੀ, ਚਿੱਟੇ ਕੇਸ ਹੋ ਗਿਆ, ਨੈਣਾਂ ਚੋਂ ਪਾਣੀ ਵਗਦਾ ਆ। ਹੁਣ ਬਾਣੀ ਪੜ੍ਹਨ ਵਾਸਤੇ ਬੈਠਦਾ ਅੱਖਾਂ ਚੋਂ ਪਾਣੀ ਵਗਦਾ। ਤਨ ਜਿਹੜਾ ਕਮਜ਼ੋਰ ਹੋ ਗਿਆ, ਚੌਂਕੜੀ ਮਾਰ ਕੇ ਨਹੀਂ ਬੈਠਿਆ ਜਾਂਦਾ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਮੈਂ ਮੇਜ਼ ਟੇਬਲ ਚਾਹੀਦੇ ਨੇ ਬੈਠਣ ਵਾਸਤੇ ਵੀ। ਫਿਰ ਕਹਿੰਦੇ ਰੁਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਹੁਣ ਗਲੇ ਦੇ ਵਿੱਚੋਂ ਸ਼ਬਦ ਨਹੀਂ ਨਿਕਲਦੇ ਤੇਰੇ, ਉੱਚੀ ਬੋਲ ਨਹੀਂ ਪਾਉਂਦਾ, ਫਿਰ ਰੱਬ ਦਾ ਨਾਮ ਕਿੱਥੋਂ ਜਪੇਂਗਾ ਭਲਿਆ ਦੱਸ, ਤੇਰੀ ਬਿਰਤੀ ਕਿੱਦਾਂ ਜੁੜੇਗੀ? ਹੁਣ ਇੱਕ ਸਿਆਣੇ ਪੁਰਸ਼ਾਂ ਦਾ ਕਹਿਣਾ ਵੀ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਆਤਮਾ ਦਾ ਨਿਵਾਸ ਹੁੰਦਾ ਹੈ। ਹੁਣ ਜੇ ਸਰੀਰ ਹੀ ਤੰਗ ਆ, ਸਰੀਰ ਦੁਖੀ ਆ, ਕੀ ਉਸ ਸਰੀਰ ਦੇ ਰਾਹੀਂ ਅਸੀਂ ਰੱਬ ਦੀ ਬੰਦਗੀ ਕਰ ਸਕਦੇ ਹਾਂ? ਪਰ ਜਦੋਂ ਸਰੀਰ ਬਿਲਕੁਲ ਤੰਦਰੁਸਤ ਸੀ, ਫਿਰ ਸਵਾਲ ਪੈਦਾ ਹੁੰਦਾ ਵੀ ਉਦੋਂ ਕਿਉਂ ਨਹੀਂ ਰੱਬ ਦੀ ਬੰਦਗੀ ਕੀਤੀ, ਉਦੋਂ ਕਿਉਂ ਪਰਮੇਸ਼ਰ ਦੇ ਨਾਮ ਤੋਂ ਭੱਜਦਾ ਸਾਂ? ਕਿਉਂ ਭੁੱਲ ਜਾਣਾ ਹੈ ਕਿ ਸਮਾਂ ਆਉਣਾ ਆ? ਸੱਠੀ ਕੇ ਬੁਢੇਪਾ ਆਵੈ, ਸੱਤਰ ਕਾ ਮਤਹੀਨ, ਅੱਸੀਉ ਕਾ ਵਿਵਹਾਰ ਨਾ ਪਾਵੈ। ਕਿਉਂ ਭੁੱਲ ਜਾਣਾ ਇਸ ਗੱਲ ਨੂੰ ਵੀ ਸੱਠ ਸਾਲ ਤੇ ਜਾਏਂਗੇ ਤੇ ਬੁਢੇਪਾ ਆ ਜਾਏਗਾ, ਕਮਜ਼ੋਰੀਆਂ ਆਉਣੀਆਂ ਸਰੀਰ 'ਚ। ਇਹਨਾਂ ਗੱਲਾਂ ਨੂੰ ਚਿੱਤ ਚੇਤੇ ਵਿੱਚ ਕਿਉਂ ਨਹੀਂ ਲੈ ਕੇ ਆਉਂਦਾ? ਨਾਲ ਹੀ ਅੱਗੇ ਅਗਲੀ ਪੰਕਤੀ ਵਿੱਚ ਕਹਿ ਦਿੰਦੇ ਨੇ, ਫਿਰ ਵੀ ਕਹਿੰਦੇ ਨੇ ਰਾਮ ਰਾਏ ਹੋਏ ਬੈਦ ਬਨਵਾਰੀ, ਤੂੰ ਹੀ ਸਭ ਤੋਂ ਵੱਡਾ ਸਾਡਾ ਵੈਦ ਆ, ਤੂੰ ਚਾਹੇ ਤਾਂ ਸਭ ਕੁਝ ਠੀਕ ਕਰ ਸਕਦਾ ਆ। ਇਹ ਦੇਖੋ ਪਰਮੇਸ਼ਰ ਦੀ ਕਰਾਮਾਤ ਆ ਸਭ ਤੋਂ ਵੱਡੀ। ਪਰ ਇੱਕ ਮਨੁੱਖ ਦੀ ਜਿਹੜੀ ਅਵਸਥਾ ਆ ਉਹਦੇ ਹਾਲਾਤ ਇੱਦਾਂ ਦੇ ਨੇ ਕਿ ਉਹ ਸੋਚਦਾ ਆ ਕਿ ਜਿਵੇਂ ਮੈਂ ਮੇਰੀ ਮਰਜ਼ੀ ਹੋਵੇਗੀ ਮੈਂ ਬੁਢੇਪੇ 'ਚ ਜਾ ਕੇ ਨਾਮ ਜਪਾਂਗਾ, ਪਹਿਲਾਂ ਤਾਂ ਖਾ ਪੀ ਲਓ, ਬਾਕੀ ਬਾਅਦ ਦੀਆਂ ਗੱਲਾਂ ਨੇ। ਪਰ ਰੱਬ ਦੀ ਦੇਖੋ ਉਹਦੀ ਮਰਜ਼ੀ, ਉਹਦੀ ਰਜ਼ਾ ਇੱਦਾਂ ਦੀ ਏ ਕਿ ਉਹ ਤਾਂ ਹਰੇਕ ਉਮਰ ਦੇ ਵਿੱਚ ਦੁੱਖਾਂ ਨੂੰ ਦੂਰ ਕਰਨ ਦੀ ਤਾਕਤ ਰੱਖਦਾ ਆ। ਪਰ ਗੱਲ ਇਹ ਆ ਕਿ ਸਮਾਂ ਕਿਉਂ ਨਹੀਂ ਸੰਭਾਲਦੇ?
ਉਸ ਸਮੇਂ ਨੂੰ ਕਿਉਂ ਨਹੀਂ ਸੰਭਾਲਦੇ ਜਦੋਂ ਬਿਲਕੁਲ ਸਰੀਰ ਨੌ ਬਰ ਨੌ ਹੁੰਦਾ? ਉਦੋਂ ਕਿਉਂ ਸੋਚਦੇ ਹਾਂ ਰੱਬ ਦਾ ਨਾਮ ਜਪੀਏ ਜਦੋਂ ਸਰੀਰ ਵਿੱਚ ਕੱਖ ਨਹੀਂ ਰਹਿ ਜਾਂਦਾ? ਇਸੇ ਕਰਕੇ ਇੱਥੇ ਭਗਤ ਭੀਖਨ ਜੀ ਕਹਿ ਰਹੇ ਨੇ ਕਿ ਇਹ ਤਾਂ ਪਰਮੇਸ਼ਰ ਹੀ ਹੈ, ਰਾਮ ਰਾਏ ਹੋਏ ਵੈਦ ਮਨਵਾਰੀ, ਤੂੰ ਹੀ ਸਾਡਾ ਸਭ ਤੋਂ ਵੱਡਾ ਵੈਦ ਆ। ਆਪਣੇ ਸੰਤਾ ਲੇਹੁ ਉਬਾਰੀ, ਤੂੰ ਹੀ ਮਿਹਰ ਕਰਕੇ ਸਾਨੂੰ ਇਸ ਭਵਜਲ ਸਮੁੰਦਰ ਤੋਂ ਬਾਹਰ ਦੂਰ ਕਰ ਲਵੇਂਗਾ। ਇਹਨਾਂ ਦੁੱਖਾਂ ਤੋਂ, ਇਹਨਾਂ ਤਕਲੀਫਾਂ ਤੋਂ, ਇਸ ਸੰਸਾਰ ਦੇ ਮਾਤ ਲੋਕ ਤੋਂ ਤੂੰ ਹੀ ਸਾਨੂੰ ਬਚਾ ਸਕਦਾ ਇਸ ਅੱਗ ਦੇ ਵਿੱਚੋਂ। ਨਹੀਂ ਤਾਂ ਅਸੀਂ ਤਾਂ ਦੇਖੋ ਜ਼ਿੰਦਗੀ ਨੂੰ ਹਰ ਸਮੇਂ ਇਹ ਸੋਚਦੇ ਹਾਂ ਕਿ ਚਲੋ ਇੰਜੋਏ ਕਰ ਲਈਏ, ਐਸ਼ ਪ੍ਰਸਤੀ ਕਰ ਲਈਏ, ਘੁੰਮ ਲਿਆ, ਖਾ ਲਿਆ, ਪੀ ਲਿਆ। ਇੱਥੇ ਤੱਕ ਕਿ ਜਿਹੜੀ ਸਾਡੀ ਸੋਚ ਹੈ ਉਹ ਸੀਮਤ ਰਹਿ ਗਈ। ਜੇ ਮਨ ਵਿੱਚ ਕਦੀ ਇਹ ਬਿਰਤੀ ਆਵੇ ਕਿ ਰੱਬ ਦਾ, ਸਿਆਣੇ ਕਹਿੰਦੇ ਆ, ਦੇਖੋ ਕਿਸੇ ਵਿਦਵਾਨ ਪੁਰਸ਼ ਨੇ ਬੜਾ ਸੋਹਣਾ ਕਿਹਾ, ਕਹਿੰਦੇ ਮਨ ਵਿੱਚ ਸ਼ੈਤਾਨੀ ਆਵੇ, ਰੁਕ ਜਾਓ, ਠਹਿਰ ਜਾਓ, ਉਹ ਮਾੜਾ ਸਮਾਂ, ਉਹ ਸ਼ੈਤਾਨੀ ਜਿਹੜੀ ਆ ਉਹ ਦਿਮਾਗ ਵਿੱਚੋਂ ਨਿਕਲ ਜਾਵੇਗੀ ਥੋੜ੍ਹਾ ਥੋੜ੍ਹਾ ਜਿਹਾ ਸਮਾਂ ਪਾਉਣ ਦੇ ਨਾਲ। ਪਰ ਕਹਿੰਦੇ ਨੇ ਜਦੋਂ ਮਨ ਵਿੱਚ ਇਹ ਆਵੇ ਕਿ ਰੱਬ ਦਾ ਨਾਮ ਜਪਣਾ ਹੈ, ਦਾਨ ਕਰਨਾ ਹੈ, ਪੁੰਨ ਕਰਨਾ ਹੈ, ਕਹਿੰਦੇ ਕਦੀ ਸਮੇਂ ਨੂੰ ਜਾਣ ਨਾ ਦਿਓ, ਉਸੇ ਸਮੇਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ, ਉਸੇ ਸਮੇਂ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿਓ, ਜਾਂ ਫਿਰ ਉਸੇ ਸਮੇਂ ਜਾ ਕੇ ਦਾਨ ਕਰਕੇ ਆਓ, ਕਿਉਂਕਿ ਜੇ ਇਹ ਸਮਾਂ ਟਾਲਤਾ ਤੇ ਸਮਝੋ ਸਾਡੇ ਚੰਗੇ ਕਰਮ ਨਹੀਂ ਹੈਗੇ, ਫਿਰ ਅਸੀਂ ਚੰਗੇ ਕਰਮ ਨਹੀਂ ਬਣਾ ਸਕਦੇ ਹੈਗੇ। ਸੋ ਜ਼ਿੰਦਗੀ ਦੇ ਵਿੱਚ ਸਮੇਂ ਨੂੰ ਸੰਭਾਲਣਾ ਬੜਾ ਜ਼ਰੂਰੀ ਆ। ਆਮ ਤੌਰ ਤੇ ਕਹਿੰਦੇ ਜਿਹੜਾ ਸਮੇਂ ਨੂੰ ਸੰਭਾਲਦਾ, ਸਮਾਂ ਉਹਨੂੰ ਸੰਭਾਲਦਾ। ਇਹ ਜ਼ਿੰਦਗੀ ਦੇ ਰੂਲ ਨੇ ਕਿ ਜੇ ਸਮੇਂ ਨੂੰ ਨਾ ਸੰਭਾਲਾਂਗੇ ਤਾਂ ਦੁੱਖ ਪਾਵਾਂਗੇ, ਜੇ ਸਮੇਂ ਨੂੰ ਸੰਭਾਲਾਂਗੇ ਤਾਂ ਸੁੱਖ ਪਾਵਾਂਗੇ। ਪਰਮੇਸ਼ਰ ਜਿਹੜਾ ਆ ਉਹ ਦਾਤਾਂ ਨਾਲ ਨਿਵਾਜਦਾ ਆ। ਗੱਲ ਇਹ ਆ ਕਿ ਅਸੀਂ ਕਈ ਵਾਰੀ ਉਹਦੀਆਂ ਕਰਾਮਾਤਾਂ ਨੂੰ ਸਮਝ ਨਹੀਂ ਪਾਉਂਦੇ ਹੈਗੇ। ਨਾਲ ਹੀ ਕਹਿ ਦਿੰਦੇ ਨੇ ਭਗਤ ਭੀਖਨ ਜੀ, ਕਹਿੰਦੇ ਨੇ ਮਾਥੇ ਪੀਰ ਸਰੀਰ ਜਲਨ ਹੈ ਕਰਕ ਕਲੇਜੇ ਮਾਹੀ। ਇਹ ਮੱਥੇ ਦੇ ਉੱਤੇ ਪਰਮੇਸ਼ਰ ਪੀੜ, ਸਰੀਰ ਵਿੱਚ ਜਲਨ ਆ, ਕਰਕ ਕਲੇਜੇ ਮਾਹੀ, ਕਲੇਜੇ ਦੇ ਵਿੱਚ ਬੜੀ ਦਰਦ ਆ, ਪੀੜਾ ਆ, ਉਹ ਕਾਹਦੀ ਆ? ਰੱਬ ਤੋਂ ਵਿਛੋੜੇ ਦੀ, ਪਰਮੇਸ਼ਰ ਤੋਂ ਵਿਛੋੜੇ ਦਾ ਮੱਥੇ ਉੱਤੇ ਦਰਦ ਆ, ਰੱਬ ਤੋਂ ਵਿਛੋੜੇ ਦੀ ਜਲਨ ਆ ਛਾਤੀ 'ਚ, ਸਰੀਰ 'ਚ, ਤੇ ਇਸ ਕਲੇਜੇ ਵਿੱਚ ਜਿਹੜਾ ਦਰਦ ਪੈ ਰਿਹਾ ਜਾਂ ਕਹਿੰਦੇ ਕਲੇਜਾ ਮੂੰਹ ਨੂੰ ਆ ਰਿਹਾ, ਇਹ ਇਹਦਾ ਇਹ ਕਾਰਨ ਆ ਕਿ ਪਰਮੇਸ਼ਰ ਤੋਂ ਵਿਛੋੜਾ ਆ, ਰੱਬ ਤੋਂ ਦੂਰ ਆ। ਇੱਕ ਭਗਤ ਦੀ ਅਵਸਥਾ ਇੱਦਾਂ ਦੀ ਹੁੰਦੀ ਆ, ਇੱਕ ਮਨਮੁਖ ਦੀ ਅਵਸਥਾ ਇੱਦਾਂ ਦੀ ਨਹੀਂ ਬਣ ਸਕਦੀ ਹੈਗੀ।
ਅੱਗੇ ਕਹਿ ਰਹੇ ਨੇ, ਐਸੀ ਬੇਦਨ ਉਪਜ ਖਰੀ ਵਾਕਾ ਔਖਦ ਨਾਹੀ। ਕਹਿੰਦੇ ਅਜਿਹੀ ਜਿਹੜੀ ਪੀੜ ਆ, ਬੇਦਨ ਦਾ ਅਰਥ ਪੀੜ ਉਪਜ ਗਈ ਆ ਕਿ ਵਾਕਾ ਔਖਦ ਨਾਹੀ, ਇਹਦਾ ਕੋਈ ਵੀ ਸੰਸਾਰ 'ਚ ਹੋਰ ਇਲਾਜ ਨਹੀਂ ਹੈਗਾ। ਇਹ ਜਿਹੜੀ ਅੰਦਰ ਦਰਦ ਪੈਦਾ ਹੋਈ ਹੈ ਨਾ, ਇਹ ਇਹ ਆਤਮਿਕ ਜੀਵਨ ਦੇ ਵਿੱਚ ਇਹਦਾ ਸੰਸਾਰ 'ਚ ਕੋਈ ਇਲਾਜ ਨਹੀਂ ਹੈ, ਕੋਈ ਔਖਦ ਨਹੀਂ, ਕੋਈ ਦਵਾਈ ਨਹੀਂ ਹੈਗੀ ਇਹਦੀ। ਇਹਦੀ ਅੱਗੇ ਕੀ ਕਹਿ ਰਹੇ ਨੇ, ਕਹਿੰਦੇ ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਅਗਲੀ ਪੰਕਤੀ 'ਚ ਦੱਸ ਦਿੱਤਾ ਉਹਨਾਂ ਨੇ ਕਿ ਇਹਦਾ ਇਲਾਜ ਕੀ ਹੈ, ਇਹਦੀ ਦਵਾਈ ਕੀ ਆ, ਹਰੀ ਪਰਮੇਸ਼ਰ ਦਾ ਨਾਮ। ਰੱਬ ਦਾ ਨਾਮ ਜਿਹੜਾ ਆ ਉਹ ਅੰਮ੍ਰਿਤ ਜਲ ਆ, ਅੰਮ੍ਰਿਤ ਜਲ ਨਿਰਮਲ, ਸਭ ਤੋਂ ਪਵਿੱਤਰ ਜਲ ਵਰਗਾ ਰੱਬ ਦਾ ਨਾਮ ਆ। ਇਹੀ ਇਹ ਸਾਡੀ ਦਵਾਈ, ਇਹੀ ਆ ਸਾਡੇ ਅੰਦਰ ਦੀ ਪੀੜਾ ਦਾ ਜਿਹੜਾ ਇਲਾਜ, ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਗੁੱਸੇ ਦਾ, ਤ੍ਰਿਸ਼ਨਾ ਦਾ, ਸਾਰੀਆਂ ਚੀਜ਼ਾਂ ਦਾ ਇੱਕੋ ਇੱਕ ਇਲਾਜ ਹੈਗਾ ਆ ਦੁੱਖਾਂ ਦਾ, ਉਹ ਆ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਿਰਮਲ ਨਾਮ। ਇਹ ਸਾਰੇ ਜੱਗ ਦਾ ਜਿਹੜਾ ਆ ਉਹਨੂੰ ਪਾਰ ਉਤਾਰਾ ਕਰ ਸਕਦਾ ਹੈ ਪਰਮੇਸ਼ਰ ਦਾ ਨਾਮ। ਸਾਡੇ ਤਾਂ ਕੋਲ ਹੀ ਕੀ ਹੈ, ਸਾਡੇ ਤਾਂ ਇਕੱਲੇ ਦੀ ਵੱਸ ਦੀ ਗੱਲ ਨਹੀਂ ਕਰਦੇ, ਵੀ ਇਕੱਲੇ ਦੀ ਗੱਲ ਨਹੀਂ ਕਰਦੇ, ਸਾਰੇ ਜੱਗ ਨੂੰ ਤਾਰਨ ਦੀ ਤਾਕਤ ਰੱਖਦਾ ਹੈ ਪਰਮੇਸ਼ਰ ਦਾ ਨਾਮ, ਅਜਿਹੀ ਤਾਕਤ ਹੈ। ਅੱਗੇ ਕਹਿੰਦੇ ਗੁਰ ਪ੍ਰਸਾਦ ਕਹਿ ਜਨ ਭੀਖਨ ਪਾਵੋ ਮੋਖ ਦੁਆਰਾ। ਇਹ ਤਾਂ ਗੁਰੂ ਦੀ ਕਿਰਪਾ ਦੇ ਸਦਕਾ ਹੀ, ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਸਦਕਾ ਹੀ ਭਗਤ ਭੀਖਨ ਜੀ ਕਹਿੰਦੇ ਨੇ ਪਾਵੋ ਮੋਖ ਦੁਆਰਾ, ਪਰਮੇਸ਼ਰ ਦੇ ਉਸ ਪਰਮ ਪਦ ਨੂੰ ਪ੍ਰਾਪਤ ਕਰ ਸਕਦੇ ਹਾਂ, ਉਸ ਰੱਬ ਦੇ ਨਾਮ ਨੂੰ ਪ੍ਰਾਪਤ ਕਰ ਸਕਦੇ ਹਾਂ। ਅਸੀਂ ਆਪਣੇ ਹਿਰਦੇ ਵਿੱਚ ਉਸ ਪਰਮੇਸ਼ਰ ਦੀ ਕਿਰਪਾ ਦੇ ਸਦਕਾ ਹੀ ਰੱਬ ਨੂੰ ਵਸਾ ਸਕਦੇ ਹਾਂ, ਹੋਰ ਦੁਨੀਆ ਦੇ ਉੱਤੇ ਕੋਈ ਢੰਗ ਜਾਂ ਵਸੀਲਾ ਨਹੀਂ ਹੈ। ਸੋ ਭਾਈ ਸਮੇਂ ਨੂੰ ਸੰਭਾਲਿਆ ਕਰੀਏ, ਰੋਜ਼ਾਨਾ ਗੁਰੂ ਚਰਨਾਂ 'ਚ ਹਾਜ਼ਰੀ ਭਰਿਆ ਕਰੀਏ, ਕਿਉਂਕਿ ਜਦੋਂ ਸਰੀਰ ਤੰਦਰੁਸਤ ਹੁੰਦਾ, ਦੇਖੋ ਰੱਬ ਦੀ ਬੰਦਗੀ ਕਰਨ ਦਾ ਵੀ ਆਨੰਦ ਉਦੋਂ ਹੀ ਆਉਂਦਾ। ਜੇ ਸਰੀਰ ਠੀਕ ਨਹੀਂ ਹੈ, ਕੋਈ ਘਰ ਦਾ ਕੰਮ ਕਰਨ ਦਾ ਨਹੀਂ ਦਿਲ ਕਰਦਾ, ਕਿ ਮਾਤਾ ਨੂੰ ਰੋਟੀ ਪਕਾਉਣ ਦਾ ਨਹੀਂ ਦਿਲ ਕਰਦਾ, ਜੇ ਘਰ 'ਚ ਕੋਈ ਬੰਦਾ ਹੈਗਾ ਤੇ ਉਹਦਾ ਕੰਮ 'ਤੇ ਜਾਣ ਨੂੰ ਦਿਲ ਨਹੀਂ ਕਰੇਗਾ, ਕਿਉਂਕਿ ਸਰੀਰ ਨਹੀਂ ਠੀਕ ਹੈਗਾ। ਇਸੇ ਤਰ੍ਹਾਂ ਜਦੋਂ ਰੱਬ ਦਾ ਨਾਮ ਜਪਣ ਦਾ ਵੇਲਾ ਆ, ਉਹ ਹੈਗਾ ਜਵਾਨੀ। ਜਵਾਨੀ ਵਿੱਚ ਜਿੰਨਾ ਹੋ ਸਕਦਾ ਰੱਬ ਦਾ ਨਾਮ ਜਪ ਲਈਏ। ਅਸੀਂ ਕਹਿੰਦੇ ਆ ਨਾ, ਵੇਖੋ ਭਈ ਜਵਾਨੀ ਵਿੱਚ ਫਟਾਫਟ ਧਨ ਇਕੱਠਾ ਕਰ ਲਈਏ, ਧਨ ਇਕੱਠਾ ਕਰ ਲਈਏ, ਉਹਦਾ ਕਾਰਨ ਆ ਕਿ ਸ਼ਾਇਦ ਇਹ ਜਵਾਨੀ ਵਿੱਚ ਧਨ ਇਕੱਠਾ ਕੀਤਾ ਹੋਇਆ ਬੁਢੇਪੇ 'ਚ ਕੰਮ ਆ ਜਾਵੇ। ਇਸੇ ਤਰ੍ਹਾਂ ਹੀ ਭਾਈ ਜਿਹਦਾ ਧਨ ਇਕੱਠਾ ਕਰਨਾ, ਉਹਦਾ ਨਾਮ ਰੂਪੀ ਧਨ ਵੀ ਇਕੱਠਾ ਕਰਨਾ ਪਵੇਗਾ। ਹੋ ਸਕਦਾ ਬੁਢੇਪੇ 'ਚ ਸਮਰੱਥ ਰਹੀਏ ਜਾਂ ਨਾ ਰਹੀਏ, ਪਰ ਜਵਾਨੀ ਵਿੱਚ ਨਾਮ ਧਨ ਦੀ ਕੀਤੀ ਹੋਈ ਕਮਾਈ ਸਾਡੀ ਬੁਢੇਪੇ ਵਿੱਚ ਵੀ ਜਾ ਕੇ ਕੰਮ ਆਵੇਗੀ, ਤੇ ਇਹੀ ਸਾਡੀ ਕਮਾਈ ਸਾਨੂੰ ਪਰਮੇਸ਼ਰ ਦੇ ਚਰਨਾਂ 'ਚ ਇੱਕ ਦਿਨ ਨਿਵਾਸ ਸਥਾਨ ਬਖਸ਼ਿਸ਼ ਕਰੇਗੀ। ਸੋ ਸਤਿਗੁਰ ਕਿਰਪਾ ਕਰਨ। ਵਿਚਾਰਾ ਕਰਦੇ ਹੋਈਆਂ ਬੇਅੰਤ ਬਿਨ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤੇ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।